ਲੋ ਜੀ ਦੋਸਤੋ, ਜਿਸ ਤਰੀਕੇ ਦੀ ਉਮੀਦ ਸੀ ਕਿ ਪੇਚਾ ਪਊਗਾ ਤਾਂ ਪੇਚਾ ਪੈ ਗਿਆ। ਪੇਚਾ ਗੁਰੂ ਰੰਧਾਵੇ ਦਾ ਪਿਆ ਸਿੱਧੂ ਮੂਸੇਵਾਲੇ ਦੇ ਗੀਤ ਦੇ ਨਾਲ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਤੁਹਾਨੂੰ ਪਤਾ ਕਿ ਜਦੋਂ ਪਹਿਲਾਂ ਕਹਿਤਾ ਸੀ ਕਿ ਅਸੀਂ ਤੀਹ ਤਰੀਕ ਦੇ ਨੇੜੇ ਤੇੜੇ ਆਪਣਾ ਗੀਤ ਛੱਡਣ ਜਾ ਰਹੇ ਹਾਂ ਤੇ ਜਿਸ ਕਿਸੇ ਨੇ ਵੀ ਭੁਲੇਖਾ ਵਹਿਮ ਆਪਣਾ ਕੱਢਣਾ ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਆ ਕੇ ਆਪਣਾ ਗੀਤ ਰਿਲੀਜ਼ ਕਰ ਸਕਦਾ। ਫਿਰ ਗੁਰੂ ਰੰਧਾਵਾ ਇੱਕ ਪੋਸਟ ਪਾਉਂਦਾ, ਉਸ ਤੋਂ ਬਾਅਦ ਗੁਰੂ ਰੰਧਾਵਾ ਅੱਜ ਸਤਾਈ ਨਵੰਬਰ ਨੂੰ ਆਪਣਾ ਗੀਤ ਸ਼ਕੀਨੀ ਛੱਡ ਦਿੰਦਾ ਹੈ। ਉਸ ਦੇ ਨਾਲ ਹੀ ਘੰਟੇ ਬਾਅਦ ਹੁੰਦਾ ਕੀ ਹੈ ਕਿ ਸਿੱਧੂ ਮੂਸੇਵਾਲੇ ਦੀ ਟੀਮ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਬਰੋਟਾ ਦਾ ਸਿਰਫ ਤੀਹ ਸਕਿੰਟ ਦਾ ਟੀਜ਼ਰ ਛੱਡ ਦਿੰਦੇ ਆ।
Yeah. Uh, Sidhu Moosewala.
ਇੱਕ ਪਾਸੇ ਗੁਰੂ ਰੰਧਾਵਾ ਦਾ ਪੂਰਾ ਗੀਤ ਜਿਹੜਾ ਘੰਟੇ ਪਹਿਲਾਂ ਰਿਲੀਜ਼ ਹੋਇਆ, ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦਾ ਤੀਹ ਸਕਿੰਟ ਦਾ ਟੀਜ਼ਰ, ਗੀਤ ਹਲੇ ਰਿਲੀਜ਼ ਹੋਣਾ। ਮੁਕਾਬਲਾ ਇਹਨਾਂ ਦੋਨਾਂ ਦੇ ਵਿੱਚ ਚੱਲ ਪਿਆ। ਲੋਕ ਦੇਖਣ ਲੱਗੇ ਕਿ ਕਿਹੜਾ ਅੱਗੇ ਜਾ ਰਿਹਾ। ਪਰ ਇਸ ਮੌਕੇ ਜਿਹੜੀ ਖਾਸ ਤਸਵੀਰ ਇੱਕ ਸਾਹਮਣੇ ਆ ਰਹੀ ਹੈ, ਜਿਹੜੇ ਅੰਕੜੇ ਸਾਹਮਣੇ ਆ ਰਹੇ ਨੇ, ਉਹ ਹੈਰਾਨ ਕਰ ਰਹੇ ਨੇ। ਗੁਰੂ ਰੰਧਾਵੇ ਦਾ ਗੀਤ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਇਹ ਪ੍ਰੋਗਰਾਮ ਸ਼ੂਟ ਕਰ ਰਿਹਾ, ਤਾਂ ਤਿੰਨ ਘੰਟੇ ਹੋ ਗਏ ਗੁਰੂ ਰੰਧਾਵਾ ਦੇ ਗੀਤ ਨੂੰ ਰਿਲੀਜ਼ ਕੀਤੇ ਹੋਏ ਨੂੰ। ਤਕਰੀਬਨ ਸਤਾਈ ਅਠਾਈ ਲੱਖ ਵਿਊ ਹੈ ਜਿਹੜਾ ਉਹ ਗੁਰੂ ਰੰਧਾਵਾ ਦੇ ਇਸ ਗੀਤ ਨੂੰ ਮਿਲਿਆ। ਦੂਸਰੇ ਪਾਸੇ ਦੋ ਘੰਟੇ ਪਹਿਲਾਂ ਸਿੱਧੂ ਮੂਸੇਵਾਲੇ ਦੇ ਬਰੋਟਾ ਗੀਤ ਦਾ ਟੀਜ਼ਰ ਰਿਲੀਜ਼ ਹੋਇਆ ਤੀਹ ਸਕਿੰਟ ਦਾ, ਤੇ ਉਹਨੂੰ ਤਕਰੀਬਨ ਇਸ ਵੇਲੇ ਅੱਠ ਤੋਂ ਨੌ ਲੱਖ ਵਿਊ ਮਿਲੇ ਨੇ। ਤਿੰਨ ਘੰਟੇ ਦੇ ਵਿੱਚ ਸਤਾਈ ਅਠਾਈ ਲੱਖ ਵਿਊ ਤੇ ਦੋ ਘੰਟੇ ਦੇ ਵਿੱਚ ਅੱਠ ਨੌ ਲੱਖ ਵਿਊ। ਜ਼ਾਹਿਰ ਹੈ ਕਿ ਸੁਭਾਵਿਕ ਤੌਰ ਤੇ ਹੁਣ ਤੁਸੀਂ ਕਹੋਗੇ ਕਿ ਬਈ ਇੱਥੇ ਤਾਂ ਲੱਗਦਾ ਕਿ ਗੁਰੂ ਰੰਧਾਵਾ ਬਾਜ਼ੀ ਮਾਰ ਗਿਆ, ਕਿਉਂਕਿ ਗੁਰੂ ਰੰਧਾਵਾ ਦੇ ਤਾਂ ਜਿਹੜੇ ਤੀਹ ਲੱਖ ਦੇ ਕਰੀਬ ਵਿਊ ਨੇ ਗੀਤ ਦੇ ਉਹ ਹੋਣ ਵਾਲੇ ਨੇ, ਤੇ ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦੇ ਨੌ ਦਸ ਲੱਖ ਤੱਕ ਹੀ ਹਜੇ ਦੋ ਘੰਟੇ ਦੇ ਵਿੱਚ, ਇੱਕ ਘੰਟੇ ਦਾ ਫਰਕ ਵੀ ਹੈ। ਪਰ ਇਹਦੇ ਵਿੱਚ ਇੰਟਰਸਟਿੰਗ ਗੱਲ ਕੀ ਆ ਰਹੀ ਹੈ, ਤੁਸੀਂ ਜਾ ਕੇ ਇਸ ਵੇਲੇ ਵੀ ਦੇਖ ਸਕਦੇ ਹੋ। YouTube ਤੇ ਜਾਓਗੇ ਤਾਂ YouTube ਤੇ ਜਦੋਂ ਤੁਸੀਂ ਸਿੱਧੂ ਮੂਸੇਵਾਲੇ ਦੇ ਬਰੋਟੇ ਗੀਤ ਦਾ ਟੀਜ਼ਰ ਦੇਖੋਗੇ ਤਾਂ ਤੁਹਾਨੂੰ ਉੱਥੇ ਲਿਖਿਆ ਨਜ਼ਰ ਆਊਗਾ, ਇੱਕ ਤਾਂ ਵਿਊ ਲਿਖੇ ਨਜ਼ਰ ਆਉਣਗੇ, ਇੱਕ ਲਿਖਿਆ ਨਗਰ ਨਜ਼ਰ ਆਊਗਾ ਕਿ ਨੰਬਰ ਵਨ ਟ੍ਰੈਂਡਿੰਗ Song। ਸੋ ਇੱਕ ਵੀਡੀਓ ਜਿਹੜਾ ਪਿਛਲੇ ਦੋ ਘੰਟੇ ਤੋਂ ਰਿਲੀਜ਼ ਹੋਇਆ ਉਹਦੇ ਅੱਠ ਨੌ ਲੱਖ ਵਿਊ ਹੋਏ ਨੇ, ਉਹ ਤਾਂ YouTube ਤੇ ਚੱਲ ਰਿਹਾ ਨੰਬਰ ਇੱਕ ਤੇ ਚਾਰਟ ਤੇ। ਤੇ ਦੂਸਰੇ ਪਾਸੇ ਇੱਕ ਦੂਸਰਾ ਵੀਡੀਓ ਗੁਰੂ ਰੰਧਾਵਾ ਦਾ, ਯਾਨੀ ਗੀਤ ਜਿਹੜਾ ਤਿੰਨ ਘੰਟੇ ਪਹਿਲਾਂ ਰਿਲੀਜ਼ ਹੋਇਆ, ਜਿਹਦੇ ਵਿਊ ਵੀ ਸਿੱਧੂ ਮੂਸੇਵਾਲੇ ਦੇ ਇਸ ਗੀਤ ਦੇ ਨਾਲੋਂ ਟ੍ਰਿਪਲ ਨੇ, ਯਾਨੀ ਕਿ ਦਸ ਹੈ ਜਿੱਥੇ, ਉੱਥੇ ਦੂਸਰੇ ਪਾਸੇ ਤੀਹ ਲੱਖ ਵਿਊ ਹੈ, ਪਰ ਫਿਰ ਵੀ ਉਹਦਾ YouTube ਦੇ ਚਾਰਟ ਦੇ ਵਿੱਚ ਕਿਤੇ ਜ਼ਿਕਰ ਨਹੀਂ ਹੈ।
ਕਿਤੇ ਇਹ ਨਹੀਂ ਆ ਰਿਹਾ ਹੋਣਾ ਤਾਂ ਗੁਰੂ ਰੰਧਾਵੇ ਦਾ ਨੰਬਰ ਇੱਕ ਤੇ ਚਾਹੀਦਾ ਸੀ ਫਿਰ ਇਸ ਹਿਸਾਬ ਦੇ ਨਾਲ ਤਾਂ, ਕਿ ਜੇਕਰ ਇੰਨੇ ਵਿਊ ਹੋਏ ਨੇ ਤਾਂ ਫਿਰ ਗੁਰੂ ਰੰਧਾਵੇ ਦਾ Song ਜਿਹੜਾ ਸ਼ਕੀਨੀ ਉਹ ਇੱਕ ਨੰਬਰ ਤੇ ਚਾਹੀਦਾ ਸੀ। ਪਰ ਇੱਥੇ ਇੱਕ ਨੰਬਰ ਤੇ ਕਿਹਦਾ ਚੱਲ ਰਿਹਾ? ਸਿੱਧੂ ਮੂਸੇਵਾਲੇ ਦੇ ਬਰੋਟਾ ਗੀਤ ਦਾ ਟੀਜ਼ਰ ਚੱਲ ਰਿਹਾ। ਹੁਣ ਇਸ ਦੇ ਪਿੱਛੇ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਨੇ ਕਿ ਕਿਤੇ ਇਹ ਬੂਸਟ ਦਾ ਕਮਾਲ ਤਾਂ ਨਹੀਂ ਕਿ ਜਿਹੜਾ ਗੁਰੂ ਰੰਧਾਵਾ ਨੂੰ ਇੰਨੇ ਵਿਊ ਮਿਲੇ ਨੇ, ਕਿਉਂਕਿ ਜੇ ਅਸਲ ਦੇ ਵਿੱਚ ਵਿਊ ਉੱਥੇ ਆਏ ਹੁੰਦੇ ਗੁਰੂ ਰੰਧਾਵਾ ਨੂੰ ਤਾਂ ਫਿਰ ਉਹਦਾ ਬਈ ਟ੍ਰੈਂਡਿੰਗ ਤੇ ਨੰਬਰ ਵਨ ਤੇ ਉਹਦਾ ਚੱਲਣਾ ਚਾਹੀਦਾ ਸੀ, ਤੇ ਫਿਰ ਕਿਉਂ ਸਿੱਧੂ ਮੂਸੇਵਾਲੇ ਦਾ ਜਿਹੜਾ ਉਹ ਟ੍ਰੈਂਡਿੰਗ ਤੇ ਚੱਲ ਰਿਹਾ, ਨੰਬਰ ਇੱਕ ਤੇ ਚੱਲ ਰਿਹਾ? ਇਹ ਗੱਲਾਂ ਦੇਖਣ ਵਾਲੀਆਂ ਨੇ, ਇਹ ਗੱਲਾਂ ਨੋਟ ਕਰਨ ਵਾਲੀਆਂ ਨੇ। ਦੂਸਰੇ ਪਾਸੇ ਜਿਹੜੇ ਲੋਕਾਂ ਨੇ ਇੱਕ ਲਾਈਨ ਸੁਣ ਲਈ ਬਰੋਟਾ ਗੀਤ ਦੀ ਕਿ ਅੰਬੋ ਜਸਵੰਤ ਦੇ ਪੋਤੇ ਨਾਲ ਦਾ, ਅੱਗੇ ਕੁਛ ਐਦਾਂ ਹੀ ਲਾਈਨ ਆਊਗੀ ਕਿ ਦਰਖਤ ਹੋਣਾ ਨਹੀਂ ਕੋਈ, ਜਾਂ ਇੱਦਾਂ ਕਿ ਬਰੋਟੇ ਨਾਲ ਦਾ ਜਿਹੜਾ ਕਾਫੀਆ ਮਿਲਦਾ ਪੋਤੇ ਨਾਲ ਦਾ ਤੇ ਬਰੋਟੇ ਨਾਲ ਦਾ, ਅਗਲੀ ਲਾਈਨ ਇਹੀ ਹੋਊਗੀ।
ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਹੋ ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ।
ਪਰ ਇੱਥੇ ਸਿੱਧੂ ਮੂਸੇਵਾਲੇ ਨੇ ਆਪਣੀ ਦਾਦੀ ਜੀ ਨੂੰ ਕਹਿੰਦੇ ਯਾਦ ਕੀਤਾ, ਦਾਦੀ ਜਸਵੰਤ ਕੌਰ ਨੂੰ ਯਾਦ ਕੀਤਾ ਆ। ਬਹੁਤ ਵੱਡੀ ਗੱਲ ਹੈ ਇਹ ਵੀ ਕਿ ਜਦੋਂ ਕੋਈ ਗਾਇਕ ਆਪਣੇ ਗੀਤ ਦੇ ਵਿੱਚ ਆਪਣੇ ਦਾਦਾ ਤੇ ਦਾਦੀ ਨੂੰ ਯਾਦ ਕਰ ਗਿਆ ਹੋਵੇ, ਮਾਂ-ਬਾਪ ਨੂੰ ਤਾਂ ਉਹ ਅਕਸਰ ਉਹਨੇ ਯਾਦ ਕੀਤਾ ਹੀ ਆ, ਤੇ ਇੱਥੇ ਦਾਦਾ ਦਾਦੀ ਨੂੰ ਉਹਨੇ ਯਾਦ ਕੀਤਾ, ਕਾਬਲੇ ਤਾਰੀਫ ਹੈ। ਔਰ ਦੂਸਰੀ ਗੱਲ ਇਹ ਹੈ ਕਿ ਇੰਸਟਾਗ੍ਰਾਮ ਦੇ ਸਿੱਧੂ ਮੂਸੇਵਾਲੇ ਚੈਨਲ ਦੇ ਉੱਤੇ ਵੀ, ਪੇਜ ਦੇ ਉੱਤੇ ਵੀ ਇਹਨਾਂ ਨੇ ਟੀਜ਼ਰ ਛੱਡਿਆ ਸੀ ਤੇ ਨੀਚੇ ਇਹ ਲਿਖਿਆ ਸੀ ਕਿ ਜਦੋਂ ਇਸ ਟੀਜ਼ਰ ਦੇ ਹੇਠਾਂ ਦੋ ਮਿਲੀਅਨ ਜਿਹੜੇ ਨੇ ਕਮੈਂਟ ਹੋ ਗਏ ਤਾਂ ਉਸ ਤੋਂ ਬਾਅਦ ਅਸੀਂ ਇਹ ਗੀਤ ਲਾਈਵ ਛੱਡ ਦੇਣਾ। ਸੋ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਇੱਕ ਵਨ ਮਿਲੀਅਨ ਜਿਹੜਾ ਕਮੈਂਟ ਨੇ ਉਹ ਤਾਂ ਆਲਰੇਡੀ ਹੋ ਚੁੱਕੇ ਨੇ, ਸਿਰਫ ਵਨ ਮਿਲੀਅਨ ਦੀ ਗੱਲ ਹੈ। ਜੇ ਦੋ ਘੰਟੇ 'ਚ ਵਨ ਮਿਲੀਅਨ ਹੋ ਸਕਦੇ ਨੇ ਤਾਂ ਇਹ ਸਮਝੋ ਕਿ ਆਉਣ ਵਾਲੇ ਦੋ ਘੰਟੇ ਦੇ ਵਿੱਚ ਉਹ ਟੂ ਮਿਲੀਅਨ ਹੋ ਜਾਣਗੇ। ਤੇ ਫਿਰ ਜਿਹੜੇ ਲੋਕਾਂ ਨੂੰ ਲੱਗਦਾ ਸੀ ਕਿ ਤੀਹ ਤਰੀਕ ਨੂੰ ਗੀਤ ਆਊਗਾ, ਨਹੀਂ, ਜਦੋਂ ਟੂ ਮਿਲੀਅਨ ਕਮੈਂਟ ਨੇ ਜਿਹੜੇ ਇੰਸਟਾ ਦੇ ਉੱਤੇ ਇਸ ਟੀਜ਼ਰ ਦੇ ਹੇਠਾਂ ਪੂਰੇ ਹੋ ਗਏ ਤਾਂ ਪਰਿਵਾਰ ਨੇ ਕਿਹਾ, ਸਿੱਧੂ ਮੂਸੇਵਾਲੇ ਦੀ ਟੀਮ ਨੇ ਕਿਹਾ ਕਿ ਬਈ ਅਸੀਂ ਨਾਲ ਦੀ ਨਾਲ ਆਪਣਾ ਗੀਤ ਬਰੋਟਾ ਰਿਲੀਜ਼ ਕਰ ਦਿਆਂਗੇ, ਲਾਈਵ ਕਰ ਦਿਆਂਗੇ। ਫਿਰ ਜਿਹਨੇ ਸੁਣਨਾ ਬਹਿ ਕੇ ਸੁਣੋ, ਚਾਹੇ ਨੱਚ ਕੇ ਸੁਣੋ, ਚਾਹੇ ਟੱਪ ਕੇ ਸੁਣੋ, ਚਾਹੇ ਘਰ 'ਚ ਸੁਣੋ, ਚਾਹੇ ਕਾਰ ਦੇ ਵਿੱਚ ਸੁਣੋ। ਸੋ ਗੀਤ ਹੈ ਜੀ ਇਹ ਅੱਜ ਹੀ ਰਿਲੀਜ਼ ਹੋਊਗਾ, ਤੁਸੀਂ ਦੇਖ ਲਿਓ। ਜ਼ਿਆਦਾਤਰ ਚਾਂਸਸ ਇਹੀ ਨੇ ਕਿਉਂਕਿ ਗੁਰੂ ਰੰਧਾਵਾ ਨੇ ਇੱਕ ਤਰੀਕੇ ਦੇ ਨਾਲ ਕਹਿ ਦਿੰਦੇ ਆ ਕਿ ਚੈਲੰਜ ਐਕਸੈਪਟ ਕੀਤਾ ਸੀ, ਪਰ ਜਿਹੜੇ ਗੁਰੂ ਰੰਧਾਵਾ ਨੂੰ ਵਿਊ ਮਿਲੇ ਨੇ ਨਾ, ਉਹ ਉਹਨਾਂ ਸਵਾਲਾਂ ਦੇ ਦਾਇਰੇ ਦੇ ਵਿੱਚ ਆਉਂਦੇ ਨੇ ਕਿ ਜੇਕਰ ਤਿੰਨ ਘੰਟੇ ਦੇ ਵਿੱਚ ਤੀਹ ਲੱਖ ਵਿਊ ਆਉਂਦਾ, ਤਾਂ ਫਿਰ ਉਹ ਗਾਣਾ, ਉਹ ਵੀਡੀਓ YouTube ਦੇ ਉੱਤੇ ਨੰਬਰ ਵਨ ਟ੍ਰੈਂਡਿੰਗ ਕਿਉਂ ਨਹੀਂ ਹੈ? ਤੇ ਦੂਜੇ ਪਾਸੇ ਦੋ ਘੰਟੇ ਪਹਿਲਾਂ ਪਾਇਆ ਗਿਆ ਟੀਜ਼ਰ ਉਹ ਨੰਬਰ ਵਨ ਟ੍ਰੈਂਡਿੰਗ ਤੇ ਆ ਰਿਹਾ, ਜਿਹਦੇ ਕਿ ਵਿਊ ਹਲੇ ਸਿਰਫ ਦਸ ਲੱਖ ਨੇ। ਸੋ ਇਹ ਗੱਲਾਂ ਸੋਚਣ ਤੇ ਮਜਬੂਰ ਕਰਦੀਆਂ ਨੇ। ਦੂਸਰੀ ਇੱਕ ਹੋਰ ਗੱਲ ਹੈ, ਜਦੋਂ ਗੁਰੂ ਰੰਧਾਵਾ ਨੇ ਇੰਸਟਾ ਦੇ ਉੱਤੇ ਇਹ ਚੈਲੰਜ ਪਾ ਕੇ ਕਿਹਾ ਸੀ ਕਿ ਲੋ ਮੈਂ ਆ ਰਿਹਾ ਸਤਾਈ ਨਵੰਬਰ ਨੂੰ, ਤਾਂ ਗੁਰੂ ਰੰਧਾਵਾ ਨੇ ਆਪਣੇ ਕਮੈਂਟ ਬੰਦ ਕਰ ਲਏ ਸੀ। ਇਸ ਤੇ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤੇ ਸੀ ਗੁਰੂ ਰੰਧਾਵਾ ਨੂੰ ਕਿ ਬਾਈ ਜੀ, ਜੇਕਰ ਤੁਸੀਂ ਚੈਲੰਜ ਕਰਨਾ ਹੀ ਸੀ ਤਾਂ ਠੀਕ ਹੈ, welcome ਕਰਨਾ ਚਾਹੀਦਾ ਤੁਹਾਨੂੰ, ਤੁਸੀਂ ਵੀ ਚੰਗੇ ਕਲਾਕਾਰ ਹੋ, ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਤੁਹਾਡੇ ਫਾਲੋਅਰ ਨੇ, ਪਰ ਤੁਸੀਂ ਕਮੈਂਟ ਕਿਉਂ ਬੰਦ ਕੀਤੇ ਨੇ? ਅੱਜ ਜਿਹੜਾ ਸ਼ੌਕੀਨੀ ਗੀਤ ਹੈ ਜਿਹੜਾ, ਉਹ ਗੁਰੂ ਰੰਧਾਵਾ ਨੇ ਇੰਸਟਾ ਦੇ ਉੱਤੇ ਵੀ ਰਿਲੀਜ਼ ਕੀਤਾ, ਪਰ ਇੱਥੇ ਵੀ ਗੁਰੂ ਰੰਧਾਵਾ ਨੇ ਲਾਈਕ ਵੀ ਬੰਦ ਕੀਤੇ ਹੋਏ ਨੇ ਤੇ ਕਮੈਂਟ ਵੀ ਬੰਦ ਕੀਤੇ ਹੋਏ ਨੇ। ਸਿਰਫ ਰੀਸ਼ੇਅਰਿੰਗ ਵਾਲਾ ਆਪਸ਼ਨ ਆ ਜਿਹੜਾ ਉਹ ਖੁੱਲ੍ਹਾ ਆ। ਤੇ ਇਸ ਤੇ ਵੀ ਫਿਰ ਲੋਕ ਬਹੁਤ ਸਾਰੇ ਸਵਾਲ ਚੁੱਕਦੇ ਨੇ ਕਿ ਫਿਰ ਤੁਸੀਂ ਲਾਈਕ ਵਾਲਾ ਆਪਸ਼ਨ ਕਿਉਂ ਬੰਦ ਕੀਤਾ, ਕਮੈਂਟ ਵਾਲਾ ਆਪਸ਼ਨ ਬੰਦ ਕਿਉਂ ਕੀਤਾ? ਖੈਰ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਿੱਧੂ ਮੂਸੇਵਾਲੇ ਨੂੰ ਜਿਸ ਤਰੀਕੇ ਨਾਲ ਲੋਕ ਪਹਿਲਾਂ ਵੀ ਪਸੰਦ ਕਰਦੇ ਸੀ, ਉਸ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਜਿਸ ਤਰੀਕੇ ਨਾਲ ਹੋਰ ਵੀ ਜ਼ਿਆਦਾ ਪਸੰਦ ਕਰਨ ਲੱਗੇ, ਇਹ 'ਚ ਕੋਈ ਸ਼ੱਕ ਨਹੀਂ ਕਿ ਮੁਕਾਬਲੇ ਦੇ ਵਿੱਚ ਕੌਣ ਜਿੱਤੂਗਾ। ਪਰ ਇੱਕ ਮੁਕਾਬਲਾ ਹੋਇਆ, ਚੰਗਾ ਲੱਗਿਆ ਲੋਕਾਂ ਨੂੰ, ਲੋਕਾਂ ਦੇ ਲਈ ਇੱਕ ਨਵੀਂ ਗੱਲ ਹੋਈ ਕਿ ਇਸ ਤਰੀਕੇ ਦੇ ਨਾਲ ਦੋ ਕਲਾਕਾਰਾਂ ਦੇ ਗੀਤਾਂ ਨੂੰ ਲੈ ਕੇ ਇਹ ਇਸ ਤਰੀਕੇ ਦਾ ਮੁਕਾਬਲਾ ਸੋਸ਼ਲ ਮੀਡੀਆ ਤੇ ਦੇਖ ਰਿਹਾ, ਲੋਕ ਬਹੁਤ ਇੰਟਰਸਟ ਲੈ ਰਹੇ ਨੇ। ਹਾਂ, ਮੀਡੀਆ ਨੂੰ ਵੀ ਥੋੜ੍ਹਾ ਜਿਹਾ ਮੈਟਰ ਮਿਲਿਆ, ਨਵਾਂ ਕਨਸੈਪਟ ਮਿਲਿਆ ਮੀਡੀਆ ਨੂੰ ਵੀ, ਤੇ ਇਸੇ ਕਰਕੇ ਅਸੀਂ ਵੀ ਤੁਹਾਡੇ ਨਾਲ ਇਹ ਵੀਡੀਓ ਬਣਾ ਕੇ ਸਾਹਮਣੇ ਆਏ ਹਾਂ। ਤੁਸੀਂ ਕੀ ਸੋਚਦੇ ਹੋ ਦੋਸਤੋ? ਹੁਣ ਤੁਹਾਡੇ ਤੇ ਇਹ ਗੱਲ ਹੈ ਕਿ ਵਾਕਿਆ ਹੀ ਜਿਹੜੇ ਸਵਾਲ ਉੱਠ ਰਹੇ ਨੇ ਕਿ ਗੁਰੂ ਰੰਧਾਵਾ ਨੇ ਜਿਹੜੇ ਗੀਤ ਦੇ ਉੱਤੇ ਤੀਹ ਲੱਖ ਦੇ ਕਰੀਬ ਵਿਊ ਆ ਗਏ, ਪਰ ਫਿਰ ਵੀ ਉਹ ਨੰਬਰ ਵਨ ਤੇ ਟ੍ਰੈਂਡਿੰਗ ਕਿਉਂ ਨਹੀਂ ਆ ਰਿਹਾ YouTube ਤੇ? ਕੀ ਇਹਦੇ ਪਿੱਛੇ ਕੋਈ ਰਾਜ਼ ਹੈ? ਕੀ ਇਹਦੇ ਪਿੱਛੇ ਕੋਈ ਬੂਸਟ ਵਾਲੀ ਗੱਲ ਹੈ? ਤੁਸੀਂ ਸੋਚਦੇ ਕੀ ਹੋ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਲਕਿ ਇਹ ਹੈ ਕਿ ਆਉਣ ਵਾਲੇ ਇੱਕ ਦੋ ਘੰਟੇ ਦੇ ਵਿੱਚ ਤੁਸੀਂ ਦੇਖਿਓ ਕਿ ਜਿਵੇਂ ਹੀ ਇੰਸਟਾਗ੍ਰਾਮ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਟੀਜ਼ਰ ਦੇ ਉੱਤੇ ਜਾਂ ਹੇਠਾਂ ਕਹਿ ਲਓ ਦੋ ਮਿਲੀਅਨ ਕਮੈਂਟ ਹੋ ਗਏ, ਤਾਂ ਟੀਮ ਨੇ ਨਾਲ ਦੀ ਨਾਲ ਬਰੋਟਾ ਗੀਤ ਨੂੰ ਲਾਈਵ ਛੱਡ ਦੇਣਾ ਸਾਰੇ ਪਲੇਟਫਾਰਮ ਤੇ। ਸੋ ਸੌ ਪਰਸੈਂਟ ਉਮੀਦ ਹੈ ਕਿ ਅੱਜ ਹੀ ਤੁਹਾਨੂੰ ਬਰੋਟਾ ਗੀਤ ਪੂਰੇ ਦਾ ਪੂਰਾ ਸੁਣਨ ਨੂੰ ਮਿਲੂਗਾ ਤੇ ਤੁਸੀਂ ਲੁਤਫ ਉਠਾਓਗੇ। ਲੋ ਜੀ ਦੋਸਤੋ, ਜਿਸ ਤਰੀਕੇ ਦੀ ਉਮੀਦ ਸੀ ਕਿ ਪੇਚਾ ਪਊਗਾ ਤਾਂ ਪੇਚਾ ਪੈ ਗਿਆ। ਪੇਚਾ ਗੁਰੂ ਰੰਧਾਵੇ ਦਾ ਪਿਆ ਸਿੱਧੂ ਮੂਸੇਵਾਲੇ ਦੇ ਗੀਤ ਦੇ ਨਾਲ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਤੁਹਾਨੂੰ ਪਤਾ ਕਿ ਜਦੋਂ ਪਹਿਲਾਂ ਕਹਿਤਾ ਸੀ ਕਿ ਅਸੀਂ ਤੀਹ ਤਰੀਕ ਦੇ ਨੇੜੇ ਤੇੜੇ ਆਪਣਾ ਗੀਤ ਛੱਡਣ ਜਾ ਰਹੇ ਹਾਂ, ਤੇ ਜਿਸ ਕਿਸੇ ਨੇ ਵੀ ਭੁਲੇਖਾ ਵਹਿਮ ਆਪਣਾ ਕੱਢਣਾ ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਆ ਕੇ ਆਪਣਾ ਗੀਤ ਰਿਲੀਜ਼ ਕਰ ਸਕਦਾ। ਫਿਰ ਗੁਰੂ ਰੰਧਾਵਾ ਇੱਕ ਪੋਸਟ ਪਾਉਂਦਾ, ਉਸ ਤੋਂ ਬਾਅਦ ਗੁਰੂ ਰੰਧਾਵਾ ਅੱਜ ਸਤਾਈ ਨਵੰਬਰ ਨੂੰ ਆਪਣਾ ਗੀਤ ਸ਼ਕੀਨੀ ਛੱਡ ਦਿੰਦਾ ਹੈ।
ਉਸ ਦੇ ਨਾਲ ਹੀ ਘੰਟੇ ਬਾਅਦ ਹੁੰਦਾ ਕੀ ਹੈ ਕਿ ਸਿੱਧੂ ਮੂਸੇਵਾਲੇ ਦੀ ਟੀਮ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਬਰੋਟਾ ਦਾ ਸਿਰਫ ਤੀਹ ਸਕਿੰਟ ਦਾ ਟੀਜ਼ਰ ਛੱਡ ਦਿੰਦੇ ਆ।
Yeah. Uh, Sidhu Moosewala. ਕੋਈ।
ਇੱਕ ਪਾਸੇ ਗੁਰੂ ਰੰਧਾਵਾ ਦਾ ਪੂਰਾ ਗੀਤ ਜਿਹੜਾ ਘੰਟੇ ਪਹਿਲਾਂ ਰਿਲੀਜ਼ ਹੋਇਆ, ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦਾ ਤੀਹ ਸਕਿੰਟ ਦਾ ਟੀਜ਼ਰ, ਗੀਤ ਹਲੇ ਰਿਲੀਜ਼ ਹੋਣਾ। ਮੁਕਾਬਲਾ ਇਹਨਾਂ ਦੋਨਾਂ ਦੇ ਵਿੱਚ ਚੱਲ ਪਿਆ। ਲੋਕ ਦੇਖਣ ਲੱਗੇ ਕਿ ਕਿਹੜਾ ਅੱਗੇ ਜਾ ਰਿਹਾ। ਪਰ ਇਸ ਮੌਕੇ ਜਿਹੜੀ ਖਾਸ ਤਸਵੀਰ ਇੱਕ ਸਾਹਮਣੇ ਆ ਰਹੀ ਹੈ, ਜਿਹੜੇ ਅੰਕੜੇ ਸਾਹਮਣੇ ਆ ਰਹੇ ਨੇ, ਉਹ ਹੈਰਾਨ ਕਰ ਰਹੇ ਨੇ। ਗੁਰੂ ਰੰਧਾਵੇ ਦਾ ਗੀਤ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਇਹ ਪ੍ਰੋਗਰਾਮ ਸ਼ੂਟ ਕਰ ਰਿਹਾ, ਤਾਂ ਤਿੰਨ ਘੰਟੇ ਹੋ ਗਏ ਗੁਰੂ ਰੰਧਾਵਾ ਦੇ ਗੀਤ ਨੂੰ ਰਿਲੀਜ਼ ਕੀਤੇ ਹੋਏ ਨੂੰ। ਤਕਰੀਬਨ ਸਤਾਈ ਅਠਾਈ ਲੱਖ ਵਿਊ ਹੈ ਜਿਹੜਾ ਉਹ ਗੁਰੂ ਰੰਧਾਵਾ ਦੇ ਇਸ ਗੀਤ ਨੂੰ ਮਿਲਿਆ। ਦੂਸਰੇ ਪਾਸੇ ਦੋ ਘੰਟੇ ਪਹਿਲਾਂ ਸਿੱਧੂ ਮੂਸੇਵਾਲੇ ਦੇ ਬਰੋਟਾ ਗੀਤ ਦਾ ਟੀਜ਼ਰ ਰਿਲੀਜ਼ ਹੋਇਆ ਤੀਹ ਸਕਿੰਟ ਦਾ, ਤੇ ਉਹਨੂੰ ਤਕਰੀਬਨ ਇਸ ਵੇਲੇ ਅੱਠ ਤੋਂ ਨੌ ਲੱਖ ਵਿਊ ਮਿਲੇ ਨੇ। ਤਿੰਨ ਘੰਟੇ ਦੇ ਵਿੱਚ ਸਤਾਈ ਅਠਾਈ ਲੱਖ ਵਿਊ ਤੇ ਦੋ ਘੰਟੇ ਦੇ ਵਿੱਚ ਅੱਠ ਨੌ ਲੱਖ ਵਿਊ। ਜ਼ਾਹਿਰ ਹੈ ਕਿ ਸੁਭਾਵਿਕ ਤੌਰ ਤੇ ਹੁਣ ਤੁਸੀਂ ਕਹੋਗੇ ਕਿ ਬਈ ਇੱਥੇ ਤਾਂ ਲੱਗਦਾ ਕਿ ਗੁਰੂ ਰੰਧਾਵਾ ਬਾਜ਼ੀ ਮਾਰ ਗਿਆ, ਕਿਉਂਕਿ ਗੁਰੂ ਰੰਧਾਵਾ ਦੇ ਤਾਂ ਜਿਹੜੇ ਤੀਹ ਲੱਖ ਦੇ ਕਰੀਬ ਵਿਊ ਨੇ ਗੀਤ ਦੇ ਉਹ ਹੋਣ ਵਾਲੇ ਨੇ, ਤੇ ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦੇ ਨੌ ਦਸ ਲੱਖ ਤੱਕ ਹੀ ਹਜੇ ਦੋ ਘੰਟੇ ਦੇ ਵਿੱਚ, ਇੱਕ ਘੰਟੇ ਦਾ ਫਰਕ ਵੀ ਹੈ। ਪਰ ਇਹਦੇ ਵਿੱਚ ਇੰਟਰਸਟਿੰਗ ਗੱਲ ਕੀ ਆ ਰਹੀ ਹੈ, ਤੁਸੀਂ ਜਾ ਕੇ ਇਸ ਵੇਲੇ ਵੀ ਦੇਖ ਸਕਦੇ ਹੋ। YouTube ਤੇ ਜਾਓਗੇ ਤਾਂ YouTube ਤੇ ਜਦੋਂ ਤੁਸੀਂ ਸਿੱਧੂ ਮੂਸੇਵਾਲੇ ਦੇ ਬਰੋਟੇ ਗੀਤ ਦਾ ਟੀਜ਼ਰ ਦੇਖੋਗੇ ਤਾਂ ਤੁਹਾਨੂੰ ਉੱਥੇ ਲਿਖਿਆ ਨਜ਼ਰ ਆਊਗਾ, ਇੱਕ ਤਾਂ ਵਿਊ ਲਿਖੇ ਨਜ਼ਰ ਆਉਣਗੇ, ਇੱਕ ਲਿਖਿਆ ਨਗਰ ਨਜ਼ਰ ਆਊਗਾ ਕਿ ਨੰਬਰ ਵਨ ਟ੍ਰੈਂਡਿੰਗ Song। ਸੋ ਇੱਕ ਵੀਡੀਓ ਜਿਹੜਾ ਪਿਛਲੇ ਦੋ ਘੰਟੇ ਤੋਂ ਰਿਲੀਜ਼ ਹੋਇਆ, ਉਹਦੇ ਅੱਠ ਨੌ ਲੱਖ ਵਿਊ ਹੋਏ ਨੇ, ਉਹ ਤਾਂ YouTube ਤੇ ਚੱਲ ਰਿਹਾ ਨੰਬਰ ਇੱਕ ਤੇ ਚਾਰਟ ਤੇ। ਤੇ ਦੂਸਰੇ ਪਾਸੇ ਇੱਕ ਦੂਸਰਾ ਵੀਡੀਓ ਗੁਰੂ ਰੰਧਾਵਾ ਦਾ, ਯਾਨੀ ਗੀਤ ਜਿਹੜਾ ਤਿੰਨ ਘੰਟੇ ਪਹਿਲਾਂ ਰਿਲੀਜ਼ ਹੋਇਆ, ਜਿਹਦੇ ਵਿਊ ਵੀ ਸਿੱਧੂ ਮੂਸੇਵਾਲੇ ਦੇ ਇਸ ਗੀਤ ਦੇ ਨਾਲੋਂ ਟ੍ਰਿਪਲ ਨੇ, ਯਾਨੀ ਕਿ ਦਸ ਹੈ ਜਿੱਥੇ, ਉੱਥੇ ਦੂਸਰੇ ਪਾਸੇ ਤੀਹ ਲੱਖ ਵਿਊ ਹੈ। ਪਰ ਫਿਰ ਵੀ ਉਹਦਾ YouTube ਦੇ ਚਾਰਟ ਦੇ ਵਿੱਚ ਕਿਤੇ ਜ਼ਿਕਰ ਨਹੀਂ ਹੈ, ਕਿਤੇ ਇਹ ਨਹੀਂ ਆ ਰਿਹਾ। ਹੋਣਾ ਤਾਂ ਗੁਰੂ ਰੰਧਾਵੇ ਦਾ ਨੰਬਰ ਇੱਕ ਤੇ ਚਾਹੀਦਾ ਸੀ ਫਿਰ ਇਸ ਹਿਸਾਬ ਦੇ ਨਾਲ ਤਾਂ, ਕਿ ਜੇਕਰ ਇੰਨੇ ਵਿਊ ਹੋਏ ਨੇ ਤਾਂ ਫਿਰ ਗੁਰੂ ਰੰਧਾਵੇ ਦਾ Song ਜਿਹੜਾ ਸ਼ਕੀਨੀ ਉਹ ਇੱਕ ਨੰਬਰ ਤੇ ਚਾਹੀਦਾ ਸੀ। ਪਰ ਇੱਥੇ ਇੱਕ ਨੰਬਰ ਤੇ ਕਿਹਦਾ ਚੱਲ ਰਿਹਾ? ਸਿੱਧੂ ਮੂਸੇਵਾਲੇ ਦੇ ਬਰੋਟਾ ਗੀਤ ਦਾ ਟੀਜ਼ਰ ਚੱਲ ਰਿਹਾ। ਹੁਣ ਇਸ ਦੇ ਪਿੱਛੇ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਨੇ ਕਿ ਕਿਤੇ ਇਹ ਬੂਸਟ ਦਾ ਕਮਾਲ ਤਾਂ ਨਹੀਂ ਕਿ ਜਿਹੜਾ ਗੁਰੂ ਰੰਧਾਵਾ ਨੂੰ ਇੰਨੇ ਵਿਊ ਮਿਲੇ ਨੇ, ਕਿਉਂਕਿ ਜੇ ਅਸਲ ਦੇ ਵਿੱਚ ਵਿਊ ਉੱਥੇ ਆਏ ਹੁੰਦੇ ਗੁਰੂ ਰੰਧਾਵਾ ਨੂੰ ਤਾਂ ਫਿਰ ਉਹਦਾ ਬਈ ਟ੍ਰੈਂਡਿੰਗ ਤੇ ਨੰਬਰ ਵਨ ਤੇ ਉਹਦਾ ਚੱਲਣਾ ਚਾਹੀਦਾ ਸੀ, ਤੇ ਫਿਰ ਕਿਉਂ ਸਿੱਧੂ ਮੂਸੇਵਾਲੇ ਦਾ ਜਿਹੜਾ ਉਹ ਟ੍ਰੈਂਡਿੰਗ ਤੇ ਚੱਲ ਰਿਹਾ, ਨੰਬਰ ਇੱਕ ਤੇ ਚੱਲ ਰਿਹਾ? ਇਹ ਗੱਲਾਂ ਦੇਖਣ ਵਾਲੀਆਂ ਨੇ, ਇਹ ਗੱਲਾਂ ਨੋਟ ਕਰਨ ਵਾਲੀਆਂ ਨੇ। ਦੂਸਰੇ ਪਾਸੇ ਜਿਹੜੇ ਲੋਕਾਂ ਨੇ ਇੱਕ ਲਾਈਨ ਸੁਣ ਲਈ ਬਰੋਟਾ ਗੀਤ ਦੀ ਕਿ ਅੰਬੋ ਜਸਵੰਤ ਦੇ ਪੋਤੇ ਨਾਲ ਦਾ। ਅੱਗੇ ਕੁਛ ਐਦਾਂ ਹੀ ਲਾਈਨ ਆਊਗੀ ਕਿ ਦਰਖਤ ਹੋਣਾ ਨਹੀਂ ਕੋਈ, ਜਾਂ ਇੱਦਾਂ ਕਿ ਬਰੋਟੇ ਨਾਲ ਦਾ ਜਿਹੜਾ ਕਾਫੀਆ ਮਿਲਦਾ, ਪੋਤੇ ਨਾਲ ਦਾ ਤੇ ਬਰੋਟੇ ਨਾਲ ਦਾ, ਅਗਲੀ ਲਾਈਨ ਇਹੀ ਹੋਊਗੀ।
ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਹੋ ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ।
ਪਰ ਇੱਥੇ ਸਿੱਧੂ ਮੂਸੇ ਵਾਲੇ ਨੇ ਆਪਣੀ ਦਾਦੀ ਜੀ ਨੂੰ ਕਹਿੰਦੇ ਯਾਦ ਕੀਤਾ, ਦਾਦੀ ਜਸਵੰਤ ਕੌਰ ਨੂੰ ਯਾਦ ਕੀਤਾ ਆ। ਬਹੁਤ ਵੱਡੀ ਗੱਲ ਹੈ ਇਹ ਵੀ ਕਿ ਜਦੋਂ ਕੋਈ ਗਾਇਕ ਆਪਣੇ ਗੀਤ ਦੇ ਵਿੱਚ ਆਪਣੇ ਦਾਦਾ ਤੇ ਦਾਦੀ ਨੂੰ ਯਾਦ ਕਰ ਗਿਆ ਹੋਵੇ। ਮਾਂ-ਬਾਪ ਨੂੰ ਤਾਂ ਉਹ ਅਕਸਰ ਉਹਨੇ ਯਾਦ ਕੀਤਾ ਹੀ ਆ, ਤੇ ਇੱਥੇ ਦਾਦਾ ਦਾਦੀ ਨੂੰ ਉਹਨੇ ਯਾਦ ਕੀਤਾ, ਕਾਬਲੇ ਤਾਰੀਫ ਹੈ। ਔਰ ਦੂਸਰੀ ਗੱਲ ਇਹ ਹੈ ਕਿ ਇੰਸਟਾਗ੍ਰਾਮ ਦੇ ਸਿੱਧੂ ਮੂਸੇ ਵਾਲੇ ਚੈਨਲ ਦੇ ਉੱਤੇ ਵੀ, ਪੇਜ ਦੇ ਉੱਤੇ ਵੀ ਇਹਨਾਂ ਨੇ ਟੀਜ਼ਰ ਛੱਡਿਆ ਸੀ ਤੇ ਨੀਚੇ ਇਹ ਲਿਖਿਆ ਸੀ ਕਿ ਜਦੋਂ ਇਸ ਟੀਜ਼ਰ ਦੇ ਹੇਠਾਂ ਦੋ ਮਿਲੀਅਨ ਜਿਹੜੇ ਨੇ ਕਮੈਂਟ ਹੋ ਗਏ ਤਾਂ ਉਸ ਤੋਂ ਬਾਅਦ ਅਸੀਂ ਇਹ ਗੀਤ ਲਾਈਵ ਛੱਡ ਦੇਣਾ। ਸੋ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਇੱਕ ਵਨ ਮਿਲੀਅਨ ਜਿਹੜਾ ਕਮੈਂਟ ਨੇ ਉਹ ਤਾਂ ਆਲਰੇਡੀ ਹੋ ਚੁੱਕੇ ਨੇ। ਸਿਰਫ ਵਨ ਮਿਲੀਅਨ ਦੀ ਗੱਲ ਹੈ, ਜੇ ਦੋ ਘੰਟੇ 'ਚ ਵਨ ਮਿਲੀਅਨ ਹੋ ਸਕਦੇ ਨੇ ਤਾਂ ਇਹ ਸਮਝੋ ਕਿ ਆਉਣ ਵਾਲੇ ਦੋ ਘੰਟੇ ਦੇ ਵਿੱਚ ਉਹ ਟੂ ਮਿਲੀਅਨ ਹੋ ਜਾਣਗੇ। ਤੇ ਫਿਰ ਜਿਹੜੇ ਲੋਕਾਂ ਨੂੰ ਲੱਗਦਾ ਸੀ ਕਿ ਤੀਹ ਤਰੀਕ ਨੂੰ ਗੀਤ ਆਊਗਾ, ਨਹੀਂ, ਜਦੋਂ ਟੂ ਮਿਲੀਅਨ ਕਮੈਂਟ ਨੇ ਜਿਹੜੇ ਇੰਸਟਾ ਦੇ ਉੱਤੇ ਇਸ ਟੀਜ਼ਰ ਦੇ ਹੇਠਾਂ ਪੂਰੇ ਹੋ ਗਏ ਤਾਂ ਪਰਿਵਾਰ ਨੇ ਕਿਹਾ, ਸਿੱਧੂ ਮੂਸੇਵਾਲੇ ਦੀ ਟੀਮ ਨੇ ਕਿਹਾ ਕਿ ਬਈ ਅਸੀਂ ਨਾਲ ਦੀ ਨਾਲ ਆਪਣਾ ਗੀਤ ਬਰੋਟਾ ਰਿਲੀਜ਼ ਕਰ ਦਿਆਂਗੇ, ਲਾਈਵ ਕਰ ਦਿਆਂਗੇ। ਫਿਰ ਜਿਹਨੇ ਸੁਣਨਾ ਬਹਿ ਕੇ ਸੁਣੋ, ਚਾਹੇ ਨੱਚ ਕੇ ਸੁਣੋ, ਚਾਹੇ ਟੱਪ ਕੇ ਸੁਣੋ, ਚਾਹੇ ਘਰ 'ਚ ਸੁਣੋ, ਚਾਹੇ ਕਾਰ ਦੇ ਵਿੱਚ ਸੁਣੋ। ਸੋ ਗੀਤ ਹੈ ਜੀ ਇਹ ਅੱਜ ਹੀ ਰਿਲੀਜ਼ ਹੋਊਗਾ, ਤੁਸੀਂ ਦੇਖ ਲਿਓ। ਜ਼ਿਆਦਾਤਰ ਚਾਂਸਸ ਇਹੀ ਨੇ ਕਿਉਂਕਿ ਗੁਰੂ ਰੰਧਾਵਾ ਨੇ ਇੱਕ ਤਰੀਕੇ ਦੇ ਨਾਲ ਕਹਿ ਦਿੰਦੇ ਆ ਕਿ ਚੈਲੰਜ ਐਕਸੈਪਟ ਕੀਤਾ ਸੀ, ਪਰ ਜਿਹੜੇ ਗੁਰੂ ਰੰਧਾਵਾ ਨੂੰ ਵਿਊ ਮਿਲੇ ਨੇ ਨਾ, ਉਹ ਉਹਨਾਂ ਸਵਾਲਾਂ ਦੇ ਦਾਇਰੇ ਦੇ ਵਿੱਚ ਆਉਂਦੇ ਨੇ ਕਿ ਜੇਕਰ ਤਿੰਨ ਘੰਟੇ ਦੇ ਵਿੱਚ ਤੀਹ ਲੱਖ ਵਿਊ ਆਉਂਦਾ ਤਾਂ ਫਿਰ ਉਹ ਗਾਣਾ, ਉਹ ਵੀਡੀਓ YouTube ਦੇ ਉੱਤੇ ਨੰਬਰ ਵਨ ਟ੍ਰੈਂਡਿੰਗ ਕਿਉਂ ਨਹੀਂ ਹੈ? ਤੇ ਦੂਜੇ ਪਾਸੇ ਦੋ ਘੰਟੇ ਪਹਿਲਾਂ ਪਾਇਆ ਗਿਆ ਟੀਜ਼ਰ ਉਹ ਨੰਬਰ ਵਨ ਟ੍ਰੈਂਡਿੰਗ ਤੇ ਆ ਰਿਹਾ, ਜਿਹਦੇ ਕਿ ਵਿਊ ਹਲੇ ਸਿਰਫ ਦਸ ਲੱਖ ਨੇ। ਸੋ ਇਹ ਗੱਲਾਂ ਸੋਚਣ ਤੇ ਮਜਬੂਰ ਕਰਦੀਆਂ ਨੇ। ਦੂਸਰੀ ਇੱਕ ਹੋਰ ਗੱਲ ਹੈ, ਜਦੋਂ ਗੁਰੂ ਰੰਧਾਵਾ ਨੇ ਇੰਸਟਾ ਦੇ ਉੱਤੇ ਇਹ ਚੈਲੰਜ ਪਾ ਕੇ ਕਿਹਾ ਸੀ ਕਿ ਲੋ ਮੈਂ ਆ ਰਿਹਾ ਸਤਾਈ ਨਵੰਬਰ ਨੂੰ, ਤਾਂ ਗੁਰੂ ਰੰਧਾਵਾ ਨੇ ਆਪਣੇ ਕਮੈਂਟ ਬੰਦ ਕਰ ਲਏ ਸੀ। ਇਸ ਤੇ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤੇ ਸੀ ਗੁਰੂ ਰੰਧਾਵਾ ਨੂੰ ਕਿ ਬਾਈ ਜੀ ਜੇਕਰ ਤੁਸੀਂ ਚੈਲੰਜ ਕਰਨਾ ਹੀ ਸੀ ਤਾਂ ਠੀਕ ਹੈ, welcome ਕਰਨਾ ਚਾਹੀਦਾ ਤੁਹਾਨੂੰ, ਤੁਸੀਂ ਵੀ ਚੰਗੇ ਕਲਾਕਾਰ ਹੋ, ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਤੁਹਾਡੇ ਫਾਲੋਅਰ ਨੇ, ਪਰ ਤੁਸੀਂ ਕਮੈਂਟ ਕਿਉਂ ਬੰਦ ਕੀਤੇ ਨੇ? ਅੱਜ ਜਿਹੜਾ ਸ਼ੌਕੀਨੀ ਗੀਤ ਹੈ ਜਿਹੜਾ ਉਹ ਗੁਰੂ ਰੰਧਾਵਾ ਨੇ ਇੰਸਟਾ ਦੇ ਉੱਤੇ ਵੀ ਰਿਲੀਜ਼ ਕੀਤਾ, ਪਰ ਇੱਥੇ ਵੀ ਗੁਰੂ ਰੰਧਾਵਾ ਨੇ ਲਾਈਕ ਵੀ ਬੰਦ ਕੀਤੇ ਹੋਏ ਨੇ ਤੇ ਕਮੈਂਟ ਵੀ ਬੰਦ ਕੀਤੇ ਹੋਏ ਨੇ। ਸਿਰਫ ਰੀਸ਼ੇਅਰਿੰਗ ਵਾਲਾ ਆਪਸ਼ਨ ਆ ਜਿਹੜਾ ਉਹ ਖੁੱਲ੍ਹਾ ਆ। ਤੇ ਇਸ ਤੇ ਵੀ ਫਿਰ ਲੋਕ ਬਹੁਤ ਸਾਰੇ ਸਵਾਲ ਚੁੱਕਦੇ ਨੇ ਕਿ ਫਿਰ ਤੁਸੀਂ ਲਾਈਕ ਵਾਲਾ ਆਪਸ਼ਨ ਕਿਉਂ ਬੰਦ ਕੀਤਾ, ਕਮੈਂਟ ਵਾਲਾ ਆਪਸ਼ਨ ਬੰਦ ਕਿਉਂ ਕੀਤਾ। ਖੈਰ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਿੱਧੂ ਮੂਸੇਵਾਲੇ ਨੂੰ ਜਿਸ ਤਰੀਕੇ ਨਾਲ ਲੋਕ ਪਹਿਲਾਂ ਵੀ ਪਸੰਦ ਕਰਦੇ ਸੀ, ਉਸ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਜਿਸ ਤਰੀਕੇ ਨਾਲ ਹੋਰ ਵੀ ਜ਼ਿਆਦਾ ਪਸੰਦ ਕਰਨ ਲੱਗੇ, ਇਹ 'ਚ ਕੋਈ ਸ਼ੱਕ ਨਹੀਂ ਕਿ ਮੁਕਾਬਲੇ ਦੇ ਵਿੱਚ ਕੌਣ ਜਿੱਤੂਗਾ। ਪਰ ਇੱਕ ਮੁਕਾਬਲਾ ਹੋਇਆ, ਚੰਗਾ ਲੱਗਿਆ ਲੋਕਾਂ ਨੂੰ, ਲੋਕਾਂ ਦੇ ਲਈ ਇੱਕ ਨਵੀਂ ਗੱਲ ਹੋਈ ਕਿ ਇਸ ਤਰੀਕੇ ਦੇ ਨਾਲ ਦੋ ਕਲਾਕਾਰਾਂ ਦੇ ਗੀਤਾਂ ਨੂੰ ਲੈ ਕੇ ਇਹ ਇਸ ਤਰੀਕੇ ਦਾ ਮੁਕਾਬਲਾ ਸੋਸ਼ਲ ਮੀਡੀਆ ਤੇ ਦੇਖ ਰਿਹਾ, ਲੋਕ ਬਹੁਤ ਇੰਟਰਸਟ ਲੈ ਰਹੇ ਨੇ। ਹਾਂ, ਮੀਡੀਆ ਨੂੰ ਵੀ ਥੋੜ੍ਹਾ ਜਿਹਾ ਮੈਟਰ ਮਿਲਿਆ, ਨਵਾਂ ਕਨਸੈਪਟ ਮਿਲਿਆ ਮੀਡੀਆ ਨੂੰ ਵੀ, ਤੇ ਇਸੇ ਕਰਕੇ ਅਸੀਂ ਵੀ ਤੁਹਾਡੇ ਨਾਲ ਇਹ ਵੀਡੀਓ ਬਣਾ ਕੇ ਸਾਹਮਣੇ ਆਏ ਹਾਂ। ਤੁਸੀਂ ਕੀ ਸੋਚਦੇ ਹੋ ਦੋਸਤੋ? ਹੁਣ ਤੁਹਾਡੇ ਤੇ ਇਹ ਗੱਲ ਹੈ ਕਿ ਵਾਕਿਆ ਹੀ ਜਿਹੜੇ ਸਵਾਲ ਉੱਠ ਰਹੇ ਨੇ ਕਿ ਗੁਰੂ ਰੰਧਾਵਾ ਨੇ ਜਿਹੜੇ ਗੀਤ ਦੇ ਉੱਤੇ ਤੀਹ ਲੱਖ ਦੇ ਕਰੀਬ ਵਿਊ ਆ ਗਏ, ਪਰ ਫਿਰ ਵੀ ਉਹ ਨੰਬਰ ਇੱਕ ਤੇ ਟ੍ਰੈਂਡਿੰਗ ਕਿਉਂ ਨਹੀਂ ਆ ਰਿਹਾ YouTube ਤੇ? ਕੀ ਇਹਦੇ ਪਿੱਛੇ ਕੋਈ ਰਾਜ਼ ਹੈ? ਕੀ ਇਹਦੇ ਪਿੱਛੇ ਕੋਈ ਬੂਸਟ ਵਾਲੀ ਗੱਲ ਹੈ? ਤੁਸੀਂ ਸੋਚਦੇ ਕੀ ਹੋ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਲਕਿ ਇਹ ਹੈ ਕਿ ਆਉਣ ਵਾਲੇ ਇੱਕ ਦੋ ਘੰਟੇ ਦੇ ਵਿੱਚ ਤੁਸੀਂ ਦੇਖਿਓ ਕਿ ਜਿਵੇਂ ਹੀ ਇੰਸਟਾਗ੍ਰਾਮ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਟੀਜ਼ਰ ਦੇ ਉੱਤੇ ਜਾਂ ਹੇਠਾਂ ਕਹਿ ਲਓ ਦੋ ਮਿਲੀਅਨ ਕਮੈਂਟ ਹੋ ਗਏ, ਤਾਂ ਟੀਮ ਨੇ ਨਾਲ ਦੀ ਨਾਲ ਬਰੋਟਾ ਗੀਤ ਨੂੰ ਲਾਈਵ ਛੱਡ ਦੇਣਾ ਸਾਰੇ ਪਲੇਟਫਾਰਮ ਤੇ। ਸੋ ਸੌ ਪਰਸੈਂਟ ਉਮੀਦ ਹੈ ਕਿ ਅੱਜ ਹੀ ਤੁਹਾਨੂੰ ਬਰੋਟਾ ਗੀਤ ਪੂਰੇ ਦਾ ਪੂਰਾ ਸੁਣਨ ਨੂੰ ਮਿਲੂਗਾ ਤੇ ਤੁਸੀਂ ਲੁਤਫ ਉਠਾਓਗੇ।